ਬਾਨਵੇਂ ਜਿਤਾਏ ਆਪਾਂ, ਬਾਨਵੇਂ ਗੂੰਗੇ ਕਹਿ ਸਕਦੇ ਆ ਉਹਨਾਂ ਨੂੰ, ਮਾੜਾ ਸ਼ਬਦ ਨਹੀਂ ਬੋਲਣਾ, ਧੀਆਂ ਭੈਣਾਂ ਬੈਠੀਆਂ ਨੇ, ਗੂੰਗੇ। ਇਹ ਕਦੇ ਨਹੀਂ ਬੋਲੇ। ਸਿੱਧੂ ਮੂਸੇ ਵਾਲੇ ਦੀ ਡੈਥ ਹੋ ਗਈ, ਉਦੋਂ ਨਹੀਂ ਬੋਲੇ, ਮਰਵਾਤਾ ਇਹਨਾਂ ਨੇ, ਦੀਪ ਸਿੱਧੂ ਮਰਵਾਤਾ, ਉਹ ਤਾਂ ਚਲੇ ਆਈ ਨਹੀਂ ਸੀ, ਇਹ ਥੋੜੇ ਮੋਟੇ ਸੀ। ਮੈਨੂੰ ਮੈਨੂੰ ਘਰੋਂ ਚੱਕਿਆ, ਭਾਨੇ ਨੂੰ ਘਰੋਂ ਚੱਕਿਆ, ਅੰਮ੍ਰਿਤਪਾਲ ਤੇ ਇਸ ਲਈ ਇਹ ਨਹੀਂ ਬੋਲੇ ਕਦੇ ਵੀ। ਆਪਣੇ ਨੌਜਵਾਨ ਬਾਰਡਰਾਂ ਤੇ ਮਾਰੇ, ਉਦੋਂ ਨਹੀਂ ਇਹ ਬੋਲੇ। ਇਹ ਬੋਲੇ ਕਦੋਂ? ਜਦੋਂ ਭੇਡਾਂ ਦਾ ਪਾਪਾ ਫੜ ਲਿਆ, ਉਦੋਂ ਭੇਡਾਂ ਮਿਆਂ ਮਿਆਂ ਕਰਨ ਲੱਗ ਗਈਆਂ ਵੀ ਸਾਡਾ ਪਾਪਾ ਫੜ ਲਿਆ, ਸਾਡਾ ਪਾਪਾ। ਹੁਣ ਭੇਡਾਂ ਚਾਰ ਦੀਆਂ ਪੁੱਠੀਆਂ ਛਾਲਾਂ ਲਾਉਂਦੀਆਂ ਫਿਰਦੀਆਂ ਨੇ ਵੀ ਸਾਡਾ ਪਾਪਾ ਆ ਗਿਆ। ਦਿੱਲੀ ਇਹਨਾਂ ਨੇ ਪਿਓ ਬਣਾ ਰੱਖਿਆ, ਪੰਜਾਬ 'ਚ ਇਹਨਾਂ ਨੂੰ ਪਿਓ ਨਹੀਂ ਮਿਲਿਆ ਕੋਈ ਹੈ। ਲਵੇ ਲਾਉਣੇ ਇਹ ਨਹੀਂ ਖੜਦੇ। ਦਿੱਲੀ ਤੋਂ ਹੁਕਮ ਵੱਜਦਾ ਜਿਹੜੀ ਪਾਰਟੀ ਦਾ, ਆਪਾਂ ਉਹ ਪਾਰਟੀ ਤੋਂ ਬਚਣਾ। ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਆਪਣੇ ਤੇ ਅਟੈਕ ਕਰਿਆ ਸੀ ਸ਼੍ਰੀ ਹਰਿਮੰਦਰ ਸਾਹਿਬ ਤੇ, ਉਹ ਦਿਨ ਫੇਰ ਆਉਣਾ। ਹੁਣ ਤੁਸੀਂ ਖੁਦ ਸਿਆਣੇ ਹੋ, ਇੱਕ ਜੂਨ ਨੂੰ ਜਿਨ੍ਹਾਂ ਨੇ ਆਪਣੇ ਬਾਪ ਦਾ ਕਤਲ ਕਰਿਆ, ਆਪਣਾ ਬਾਪ ਹੀ ਸੀ ਅਕਾਲ ਤਖਤ ਹਰਿਮੰਦਰ ਸਾਹਿਬ, ਆਪਾਂ ਉਹਨੂੰ ਕਿਵੇਂ ਵੋਟ ਪਾ ਸਕਦੇ ਹਾਂ ਖੂਨੀ ਪੰਜੇ ਨੂੰ? ਮੈਂ ਤਾਂ ਹੀ ਪਾ ਸਕਦਾ ਭਾਈ, ਤੁਸੀਂ ਵੀ ਸ਼ੀਸ਼ੇ 'ਚ ਦੇਖ ਕੇ ਆਪਦੇ ਜ਼ਮੀਰ ਨੂੰ ਪੁੱਛ ਕੇ ਫੇਰ ਵੋਟ ਪਾਉਣੀ ਹੈ। ਸੱਚ ਨੂੰ ਵੋਟ ਪਾਉਣੀ ਹੈ ਕਿ ਨਚਾਰਾਂ ਨੂੰ ਵੋਟ ਪਾਉਣੀ ਹੈ? ਤੁਸੀਂ ਕੀ ਚਾਹੁੰਦੇ ਹੋ? ਤੁਹਾਡੇ ਬੱਚੇ ਖਾਲਸੇ ਰੂਪ 'ਚ ਹੋਣ, ਸਿੱਖੀ ਰੂਪ 'ਚ ਹੋਣ ਕਿ ਨਚਾਰ ਰੂਪ 'ਚ ਹੋਣ? ਰੀਲਾਂ ਤੇ ਸਾਰਾ ਪੰਜਾਬ ਨੱਚੀ ਜਾਂਦਾ ਹੈ, ਮਾਵਾਂ ਜਵਾਕਾਂ ਦੇ ਜੂੜੇ ਨਹੀਂ ਕਰ ਸਕਦੀਆਂ, ਵਾਲ ਕੱਟ ਦਿੰਦੀਆਂ ਨੇ। ਸਿੱਖੀ ਤੋਂ ਆਪਾਂ ਆਪ ਦੂਰ ਹੈ, ਸਿੱਖੀ ਦੇ ਨੇੜੇ ਹੋ ਭਾਈ। ਸਭ ਤੋਂ ਨੇੜੇ ਜਿਹਦੇ ਨਾਮ ਪਿੱਛੇ ਸਿੰਘ ਲੱਗਦਾ ਗੁਰੂ ਗ੍ਰੰਥ ਸਾਹਿਬ, ਆਪਣਾ ਦਸੇ ਗੁਰੂ ਗੁਰੂ ਗ੍ਰੰਥ ਸਾਹਿਬ ਆਪਣਾ ਪਿਤਾ ਹੈਗਾ। ਜੋ ਹਿੰਦੂ ਵੀਰ ਨੇ ਉਹ ਆਪਦੇ ਮੰਦਰ ਨੂੰ ਪੂਜਣ, ਮੁਸਲਮਾਨ ਵੀਰ ਨੇ ਉਹ ਪੰਜੇ ਟਾਈਮਾਂ ਦੇ ਨਮਾਜ਼ੀ ਹੋਣ। ਤੁਹਾਡੀ ਮਰਜ਼ੀ ਆ ਭਾਈ, ਅੱਗੇ ਤੁਸੀਂ ਦੇਖਣਾ। ਅਸੀਂ ਤਾਂ ਤੁਹਾਨੂੰ ਕਹਿ ਸਕਦੇ ਹਾਂ, ਸਮਝਾ ਸਕਦੇ ਹਾਂ। ਆਪਣੀ ਤਾਂ ਇੱਕੋ ਇੱਕ ਮੰਗ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਬਾਕੀ ਮਾਨਸਾ ਜੇ ਤੁਹਾਡੀ ਰਿਸ਼ਤੇਦਾਰੀ ਕਿਸੇ ਦੀ ਤਾਂ ਉੱਥੇ ਵੀ ਆਪਦੇ ਰਿਸ਼ਤੇਦਾਰਾਂ ਨੂੰ ਕਹੋ ਕਿ ਲੱਖੀ ਸਿਧਾਣਾ ਸਪੋਰਟ ਕਰਨ, ਫਰੀਦਕੋਟ ਸਰਬਜੀਤ ਸਿੰਘ ਖਾਲਸਾ ਦੀ ਸਪੋਰਟ ਕਰਨ, ਰਛਪਾਲ ਸਿੰਘ ਸੰਦੜੇ ਦੇ ਮੁੰਡੇ ਦੀ ਸਪੋਰਟ ਕਰਨ। ਉਹਨੇ ਇੰਦਰਾ ਗਾਂਧੀ ਮਾਰੀ ਸੀ, ਆਪਣੀ ਪੱਗ ਸਿਰ ਤੇ ਢੱਕੀ ਸੀ, ਉਹਦੇ ਮੁੰਡੇ ਦੇ ਖਿਲਾਫ ਸਾਰੇ ਨਚਾਰ ਇਕੱਠੇ ਹੋ ਗਏ। ਉਹ ਨਚਾਰ ਇਕੱਠੇ ਹੋ ਸਕਦੇ ਨੇ, ਆਪਾਂ ਸਿੱਖ ਕਿਉਂ ਨਹੀਂ ਇਕੱਠੇ ਹੋ ਸਕਦੇ? ਹੁਣ ਤੁਸੀਂ ਸਾਰੇ ਮੇਰੇ ਭਰਾ ਬਾਹਾਂ ਖੜੀਆਂ ਕਰਕੇ ਜੈਕਾਰੇ ਲਾਵਾਂਗੇ ਜੇ ਤੁਸੀਂ ਚਾਹੁੰਦੇ ਹੋ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤੇ ਜਾਂ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤੇ। ਪੂਰੀ ਹਾਰ ਹਾਜ਼ਰੀ ਭਰਾਂਗੇ, ਚਾਰ ਪੰਜ ਜੈਕਾਰੇ ਲਾਵਾਂਗੇ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ, ਚੂਲ ਤੇ ਨਿਸ਼ਾਨ ਰਹੇ। ਸਰਦਾਰ ਸਿਮਰਨਜੀਤ ਸਿੰਘ ਮਾਨ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।
Subscribe to One India channel and never miss an update.